ਲੈ ਵੀ ਅੱਜ ਆਏ ਹੋਏ ਆਂਗੇ Longowal Bakra Mandi ਦੇ ਵਿੱਚ ਤੇ ਤੁਹਾਨੂੰ ਦਿਖਾਵਾਂਗੇ ਬਾਈ ਬੱਕਰੀਆਂ, ਗੱਲਬਾਤ ਕਰਦੇ ਆਂਗੇ ਵੀ ਹੁਣ ਅੱਜ ਦੇ ਟਾਈਮ ਦੇ ਵਿੱਚ ਰੇਟ ਕੀ ਆ ਨਾ, ਬਾਕੀ ਗੱਲਬਾਤ ਕਰਦੇ ਆਂ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਵੀਰੇ। ਐਨ ਪੂਰਾ ਵਧੀਆ।
ਠੀਕ ਹੈ ਜੀ। ਕਿੰਨੀਆਂ ਬੱਕਰੀਆਂ ਲੈ ਕੇ ਆਏ ਹੋ ਬਾਈ?
ਅੱਜ ਅੱਠ ਨਗ ਲੈ ਕੇ ਆਇਆ ਮੰਡੀ ਤੇ।
ਅੱਠ ਨਗ ਲੈ ਕੇ ਆਏ ਹੋ, ਠੀਕ ਆ।
ਹਾਂ,
ਇਹ ਬੱਕਰੀ ਬਾਈ ਕਰੀ ਕਰੀ ਅੱਗੇ, ਘਰ ਦੀ ਬੱਕਰੀ ਆ ਬਾਈ, ਲੱਗ ਰਹੀ ਆ ਉਹਦਾ ਨਾ ਨਾਲ ਲੱਗੀ ਖੜੀ ਹੈਗੀ।
ਇਹ ਬੱਕਰੀ ਘਰ ਦੀ ਹੈ ਜੀ।
ਕਰੀ ਅੱਗੇ ਮਾੜਾ ਜਿਹਾ। ਕਿੰਨੇ ਬੱਚੇ ਨੇ ਇਹਦੇ ਮਗਰ?
ਆਹ ਦੋ ਮੇਮਣੀਆਂ ਨੇ ਇਹਨਾਂ ਮਗਰ,
ਇਹ ਵੀ ਦੋ ਪੱਠਾਂ ਵਾਲੀ ਬੱਕਰੀ ਆ ਬਾਈ, ਦੇਖ ਸਕਦੇ ਹੋ ਨਾ, ਬਹੁਤ ਚੰਗੀਆਂ ਪੱਠਾਂ ਨੇ ਤੇ ਬੱਕਰੀ ਵੀ ਚੰਗੀ ਹੈਗੀ। ਚੌਗੀ ਬੱਕਰੀ ਆ ਨਾ ਜੇ, ਪਹਿਲੇ ਸੂਏ ਸੂਈ ਆ।
ਪਹਿਲੇ ਸੂਏ ਸੂਈ ਹੈ ਜੀ। ਆਹ ਦੇਖੋ ਚੌਗੀ ਬੱਕਰੀ ਆ,
ਇਹ ਵੀ ਚੌਗੀ ਬੱਕਰੀ ਆ, ਜੈਡ ਬਲੈਕ ਆ, ਨੱਕ ਨਕੌੜਾ ਚੰਗਾ ਗਾ। ਦਿਖਾਈ ਬੱਬੂ ਨੱਕ ਨਕੌੜਾ ਤੇ ਕੰਨ ਦਿਖਾ ਦੇ ਬਾਈ, ਦੇਖ ਸਕਦੇ ਹੋ। ਕਿੰਨੀ ਹਾਈਟ ਹੋਊ ਬਾਈ ਇਹਦੀ?
ਇਹਦੀ ਹਾਈਟ ਅਠੱਤੀ ਇੰਚ ਹੈ ਜੀ।
ਕੀ ਮੰਗਿਆ ਕੀ ਆ?
ਮੰਗਦੇ ਤਾਂ ਇਹਦਾ ਸੱਠ ਹਜ਼ਾਰ ਰੁਪਏ
ਲੈ ਵੀ ਸੱਠ ਹਜ਼ਾਰ ਰੁਪਇਆ ਮੰਗਿਆ ਹਨਾ। ਕਿੱਥੇ ਤੱਕ ਗੱਲ ਬਣ ਜੂ ਬਾਈ?
ਦੇ ਦਾਂ, ਕੋਈ ਨਹੀਂ, ਸੌਦਾ ਚੱਲੂਗਾ ਵੀ, ਅੜੀ ਵਾਲੀ ਗੱਲ ਨਹੀਂ ਵਾਲੀ।
ਸੌਦੇ ਤੱਲੂ ਤੇ ਅੜੀ ਵਾਲੀ ਗੱਲ ਆ, ਠੀਕ ਆ।
ਹਾਂ,
ਤੇ ਆਹੋ ਜੀ ਪੱਠਾਂ ਕਿੰਨੇ ਕਿੰਨੇ ਮਹੀਨੇ ਦੇ ਹੋ ਗਈਆਂ?
ਇਹ ਦੋ ਢਾਈ ਢਾਈ ਕੁ ਮਹੀਨੇ ਦੀਆਂ ਨੇ ਬਈ, ਹਜੇ ਦੁੱਧ ਦੁੱਧ ਚੁੰਗਦੇ ਆ, ਨਾਲ ਵੀ ਦੇ ਦਾਂਗੇ, ਜੋ ਕੋਈ ਊਂ ਲਊਗਾ ਊਂ ਵੀ ਦੇ ਦਾਂਗੇ।
ਇਹ ਨਾਲ ਹੀ ਦੇਵੋਗੇ? ਕੱਲੀ ਵੀ ਵੇਚ ਦੋਗੇ, ਠੀਕ ਆ।
ਹਾਂ,
ਕੱਲੀਆਂ ਦਾ ਬਈ ਕੀ ਰੇਟ ਆ ਜੇ ਕੱਲੀਆਂ ਆਉਣਗੀਆਂ?
ਦੋਵੇਂ ਪੱਠਾਂ ਯਾਰ ਜੋੜਾ ਸੋਲਾਂ ਹਜ਼ਾਰ ਦਾ ਯਾਰ।
ਸੋਲਾਂ ਹਜ਼ਾਰ। ਲੈ ਵੀ ਜੋੜਾ ਸੋਲਾਂ ਹਜ਼ਾਰ ਰੁਪਏ ਦੇ ਦਾਂਗੇ ਬਾਈ ਕਹਿੰਦਾ, ਘਰ ਦੇ ਸਾਈਡ ਤੇ ਦੇਖ ਸਕਦੇ ਹੋਗੇ। ਇਹ ਨੁਕਸ ਤਾਂ ਨਹੀਂ ਕੋਈ?
ਨਾ ਨਾ ਕੋਈ ਨੁਕਸ ਨਹੀਂ, ਇਹ ਤਾਂ ਪਹਿਲੇ ਸੂਏ ਸੂਈ ਆ।
ਸਹੀ ਗੱਲ ਆ। ਇੱਧਰ ਆਇਆ ਮੁੰਡਿਆ, ਆਇਆ ਮੁੰਡਾ ਕਿਵੇਂ ਬਈ ਇਹ? ਇੱਧਰ ਆਇਆ, ਇਹ ਨਾਲ ਹੀ ਭੇਜਣਾ ਮੁੰਡਾ ਵੀ।
ਇਹ ਵੀ ਨਾਲ।
ਇਹ ਬਈ ਬੱਕਰੀ ਇਹ ਗੱਭਣ ਲੱਗਦੇ ਨਾ, ਕਿੰਨੇ ਟਾਈਮ ਦੀ ਗੱਭਣ ਆਈ?
ਹਾਂ, ਇਹ ਗੱਭਣ ਹੈ। ਇਹ ਹੋ ਗਿਆ ਸਾਢੇ ਕੁ ਤਿੰਨ ਮਹੀਨੇ ਵਾਂਗੂ ਹੋ ਗਏ।
ਲੈ ਵੀ ਸਾਢੇ ਤਿੰਨ ਮਹੀਨੇ ਦੀ ਗੱਭਣਾ, ਗਾਰੰਟੀ ਦੀ ਗੱਭਣਾ ਨਾ, ਠੀਕ ਹੈ ਜੀ।
ਹਾਂ, ਗਾਰੰਟੀ ਦੀ ਗੱਭਣ ਹੈ ਜੀ।
ਕਿੰਨੀ ਵਾਰ?
ਇਹ ਤੀਜੇ ਸੂਏ ਸੂਣਾ ਹੀ ਐਤਕੀ ਇਹਨੇ।
ਤੀਜੇ ਸੂਏ ਸੂਣਾ ਬਈ, ਅੱਠ ਦੰਦ ਆ ਜਾਣੀ ਕਿ।
ਹਾਂ, ਅੱਠ ਦੰਦ ਜੀ।
ਲੈ ਵੀ ਅੱਠ ਦੰਦ ਆ ਗਈ, ਦੇਖ ਸਕਦੇ ਹੋਗੇ। ਤੇ ਤੀਜੇ ਸੂਏ ਸੂਣਾ ਬਈ ਇਹਨੇ। ਚੰਗੀ ਬੱਕਰੀ ਆ ਬਈ, ਜੈਡ ਬਲੈਕ ਆ ਗਈ। ਹਾਈਟ ਉਨੀ ਕਹਿਣਾ ਸੱਤੀ ਸੈਂਤੀ ਕਹਣਾ,
ਹਾਂ, ਇਹਦੀ ਸਾਢੇ ਕੁ ਸੈਂਤੀ ਇੰਚ ਹਾਈਟ ਹੈ।
ਸਾਢੇ ਕੁ ਸੈਂਤੀ। ਲੈ ਵੀ ਸਾਢੇ ਕੁ ਸੈਂਤੀ ਚ ਹਾਈਟ ਆ।
ਹਾਂ,
ਤੇ ਕੰਨ ਕੁੰਨ ਦੇਖ ਲਓ ਬਈ, ਸਿੰਗ ਦੇਖ ਲਓ, ਨੱਕ ਦੇਖ ਲਓ, ਬਹੁਤ ਚੰਗੀ ਕੁਆਲਿਟੀ ਦੇ ਵਿੱਚ ਬੱਕਰੀ ਆ ਬਈ ਇਹ। ਤੀਜੇ ਸੂਏ ਬੱਕਰੀ ਹੈਗੀ। ਕੀ ਮੰਗਿਆ ਬਈ ਇਹਦਾ? ਸਹੀ ਸਹੀ ਰੇਟ ਦੱਸ।
ਜਮਾਂ ਸਹੀ।
ਹੂੰ ਲੈ ਵੀ ਚਾਲੀ ਹਜ਼ਾਰ ਰੁਪਇਆ ਬੱਕਰਾ, ਬੱਕਰੀ ਚੰਗੀ ਆ ਬਈ, ਇਹੋ ਜਿਹੀ ਗੱਲ ਨਹੀਂ ਬਈ।
ਇਹਦਾ ਚਾਲੀ ਹਜ਼ਾਰ।
ਹੋਰ ਲਈ ਫੜ ਕੇ ਕਿੱਥੇ ਆ ਫੜ ਕਿਹੜਾ ਉਹ ਇਹਦਾ ਬੱਕਰਾ?
ਆ ਇਹਦਾ ਪਿਛਲੇ ਸੂਏ ਦਾ ਬੱਚਾ ਜੀ। ਆ ਬੱਚਾ ਦਿਖਾਈ ਮਾੜਾ। ਹਾਂ, ਇਹਦਾ।
ਬੱਕਰਾ ਹੈਗਾ। ਲੈ ਵੀ ਚੰਗੀ ਕੁਆਲਿਟੀ ਆਉਂਦੀ ਆ ਨਾ ਬੱਚਿਆਂ ਦੀ। ਬੱਕਰਾ ਆਪਣੇ ਕੋਲ ਹੀ ਆ ਬਈ ਜਿਹੜਾ ਇਹਦਾ?
ਹਾਂ, ਬਾਪ ਵੀ ਲਵੀ ਹੈ ਇਹਨਾਂ ਦਾ ਆਪਣਾ।
ਅੱਛਾ ਬੱਕਰੀ ਫੜ ਲਿਆ ਅਗਲੀ ਜਿਹੜੀ ਹੈਗੀ ਆ, ਉਹ ਦੂਜੀ ਲੈ, ਉਹ ਅਗਲੀ ਹੋਰ ਬੱਕਰੀ ਫੜ ਲਿਆ।
ਆ ਇਹਦਾ ਦੋ ਪਿਛਲੇ ਸੂਏ ਦਾ ਬੱਚਾ ਜੀ।
ਲੈ ਵੀ ਇਹ ਪਿਛਲੀ ਸੂਈ ਦਾ ਬੱਕਰਾ ਨਾ, ਬਹੁਤ ਸਾਫ਼ ਆ ਨਾ ਯਾਰ, ਕੰਨ ਕੁੰਨ ਪੂਰੇ ਸਾਫ਼ ਨੇ ਬਈ, ਤੇ ਮੋਟੇ ਸਿੰਗੀ ਚ ਆ ਗਿਆ ਨਾ ਇਹ, ਠੀਕ ਆ।
ਹਾਂ ਜੀ, ਬੱਕਰਾ ਜੀ, ਕੰਨ ਕੁੰਨ ਪੂਰੇ ਵਧੀਆ ਨੇ। ਹਾਂ, ਇਹ ਮੌਕੇ
ਇਹਦੇ ਕਿੰਨੇ ਮੰਗੇ ਨੇ ਬਾਈ?
ਇਹਦਾ ਤੇਰਾਂ ਹਜ਼ਾਰ ਜੀ।
ਤੇਰਾਂ ਹਜ਼ਾਰ। ਲੈ ਵੀ ਇਹਦਾ ਤੇਰਾਂ ਹਜ਼ਾਰ ਰੁਪਏ ਮੰਗਿਆ। ਦਿਖਾ ਦੇ ਬੱਬੂ ਸਮਾਰ ਕੇ।
ਪੂਰਾ ਬਹਾਨ ਵਾਲਾ ਵੀ, ਬਰੀਡਰ ਰੱਖਣ ਵਾਲਾ ਬੱਚਾ ਜੀ।
ਅਗਲੀ ਫੜ ਲਿਆ ਬੱਕਰੀ। ਲੈ ਵੀ ਮਿੱਤਰੋ, ਇੱਕ ਇਹ ਆ ਗਈ ਗੱਬਣ ਬੱਕਰੀ, ਛੱਤੀ ਕੁ ਇੰਚ ਦੀ ਬੱਕਰੀ ਆ ਬਾਈ। ਨੱਕ ਨਕੌੜਾ ਚੰਗਾ ਨਾ ਬੱਕਰੀ ਦਾ।
ਹਾਂ ਜੀ ਹਾਂ।
ਕਿੰਨੇ ਸੂਏ ਆ ਬਈ ਇਹ?
ਇਹ ਵੀਰੇ ਤੀਜੇ ਸੂਏ ਸੂਣ ਆਏ ਸੀ।
ਤੀਜੇ ਸੂਏ। ਲੈ ਵੀ ਤੀਜੇ ਸੂਏ ਸੂਣਾ ਬੱਕਰੀ ਨੇ।
ਦੰਦਾਂ ਦੁੰਦਾਂ ਹੀ ਫਰੈਸ਼ ਐਨ ਓਕੇ,
ਥੱਲੋਂ ਦਿਖਾ ਦੇ ਬੱਬੂ, ਦੇਖ ਸਕਦੇ ਹੋ ਨਾ। ਥਣਾ ਥੁਣਾ ਦੀ ਕਿਵੇਂ ਆ ਬਈ? ਸਾਫ ਆ ਥਣਾ ਦੀ?
ਐਨ ਓਕੇ ਵੀਰੇ, ਥਣਾ ਦੀ ਗਾਰੰਟੀ ਦੇਵਾਂਗੇ।
ਲੈ ਵੀ ਲੈ ਵੀ ਦੇਖ ਸਕਦੇ ਹੋਗੇ। ਰੰਗ ਕਿਹੜਾ ਆ ਗਿਆ ਬਈ ਇਹ?
ਲਾਲ ਡੱਬਾ ਵੀਰੇ।
ਇਹ ਲਾਲ ਡੱਬਾ ਰੰਗ ਆ ਬਈ। ਤੀਜੇ ਸੂਏ ਸੂਗੀ। ਬੱਚੇ ਦੇ ਸਕਦੇ, ਮਤਲਬ ਦਾ ਦੇ ਦੂਗੀ ਤਿੰਨ ਬੱਚੇ ਕਿ ਦੋ ਦੇਊਗੀ?
ਇਹਦਾ ਰੱਬ ਹੀ ਜਾਣਦਾ ਬਈ, ਟਕਿਆ ਢੋਲ ਹੁੰਦਾ ਇਹਦਾ, ਸੂਏ ਦੀ ਪਤਾ ਲੱਗਦਾ ਗਾ।
ਤਾਂ ਗਿਆ ਢੋਲ। ਸਹੀ ਗੱਲ ਆ ਬਈ। ਚੰਗੇ ਆਉਂਦੇ ਨੇ ਬੱਚੇ ਨਾ, ਕੁਆਲਿਟੀ ਵਧੀਆ ਕੱਢਦੇ ਆ।
ਹਾਂ, ਬੱਚੇ ਚੰਗੇ, ਬੱਕਰੀ ਯਾਰ ਚੰਗੀ ਹੋਊ, ਬੱਚੇ ਵੀ ਚੰਗੀ ਪਾਊਗੀ।
ਸਹੀ ਆ। ਕੀ ਕੀ ਮੰਗਿਆ ਬਈ ਇਹਦਾ?
ਠੀਕ। ਇਹਦਾ ਦੇਣ ਲੈਣੇ ਯਾਰ ਬਾਈ ਹਜ਼ਾਰ ਦੀ ਬੱਕਰੀ ਦੇ ਦਾਂ।
ਸਰ ਬਾਈ ਹਜ਼ਾਰ ਦੀ। ਲੈ ਵੀ ਬਾਈ ਹਜ਼ਾਰ ਰੁਪਏ ਦੀ ਬੱਕਰੀ ਆ ਬਾਈ ਕਹਿੰਦਾ, ਮਹੀਨੇ ਤੋਂ ਘੱਟ ਟਾਈਮ ਰਹਿ ਗਿਆ ਸੂਣ ਵਾਲੇ।
ਸੂਣ ਵਾਲੀ ਆ, ਮਹੀਨੇ ਤੋਂ ਘੱਟ ਟਾਈਮ ਰਹਿ ਗਿਆ ਸੂਣ ਚ।
ਚੰਗੀ ਆ ਬੱਕਰੀ ਬਾਈ, ਇਹੋ ਜੀ ਗੱਲ ਨਹੀਂ, ਲਾਲ ਡੱਬੀ ਬੱਕਰੀ ਹੈਗੀ। ਬਾਕੀ ਬਾਈ ਮੌਕੇ ਤੇ ਮਾਣ ਤਾਣ ਬਾਈ ਕਰ ਦੂਗਾ, ਇਹੋ ਜੀ ਗੱਲ ਨਹੀਂ ਹੈਗੀ। ਲੈ ਵੀ ਅਗਲੀ ਬੱਕਰੀ। ਇਹ ਮਾਲ ਵਾਲੀਆਂ ਬੱਕਰੀਆਂ ਨੇ ਜਾਂ ਫਿਰ ਘਰੇ ਆ?
ਮਾਲ ਵਾਲੀਆਂ ਨੇ ਵੀਰੇ, ਮਾਲ ਵਾਲੀਆਂ ਦਾ ਅੱਡੇ ਪਤਾ ਲੱਗ ਜਾਂਦਾ ਯਾਰ।
ਮਾਲ ਵਾਲੀਆਂ, ਸਹੀ ਗੱਲ ਆ। ਲੈ ਮਾਲ ਵਾਲੀਆਂ ਬੱਕਰੀਆਂ ਨੇ ਬਾਈ ਨਾ। ਇਹ ਬੱਕਰੀ ਬਾਈ ਇਹ ਫੰਡਰ ਲੱਗਦੀ ਆ ਇੱਕ।
ਹਾਂ ਨਾ, ਇਹ ਫੰਡਰ ਆ ਗਈ ਵੀ ਹਜੇ, ਫੰਡਰ ਕਹਿ ਕੇ ਦਵਾਂ, ਪੰਦਰਾਂ ਸੋਲਾਂ ਕੁ ਦਿਨੇ ਹੋਏ ਨੇ ਭਰਾਈ ਨੂੰ।
ਹੂੰ ਠੀਕ ਆ, ਠੀਕ ਆ ਜੀ।
ਹਾਂ, ਉਹ ਦੁੱਧ ਚੰਗਾ ਜੀ ਬੱਕਰੀ ਹੇਠਾਂ।
ਕ੍ਰੋਸ ਆ ਜਾਣੀ ਕਿਉਂ?
ਹਾਂ, ਕ੍ਰੋਸ ਕਰਾਈ ਹੋਈ ਆ।
ਦੁੱਧ ਕਿੰਨਾ ਕਾ ਬਾਈ?
ਦੁੱਧ ਹੋਊਗਾ ਇਹਦੇ ਹੇਠਾਂ ਡੇਢ ਦੋ ਲੀਟਰ ਮੰਗੋ ਇੱਕ ਟਾਈਮ ਦਾ ਜੀ।
ਡੇਢ ਦੋ ਲੈ ਵੀ ਡੇਢ ਦੋ ਲੀਟਰ ਇੱਕ ਇੱਕ ਟਾਈਮ ਦਾ, ਚਾਰ ਕਿਲੋ ਹੋ ਗਿਆ ਫਿਰ ਤਾਂ, ਤਿੰਨ ਚਾਰ ਕਿਲੋ ਦੁੱਧ ਆ ਬਾਈ।
ਹਾਂ ਜੀ ਹਾਂ, ਇੱਕ ਟਾਈਮ ਦਾ।
ਦੇਖ ਸਕਦੇ ਹੋ ਨਾ ਬੱਕਰੀ ਚੰਗੀ, ਬੱਚੇ ਹੈ ਨਹੀਂ ਮੰਗਦੇ ਦੇ।
ਬੱਚੇ ਨਹੀਂ ਹੈਗੇ ਵੀਰੇ ਇਹਦੇ ਮੰਗੋ, ਬੱਚੇ ਹੈਗੇ ਦੀ ਬੱਚੇ ਵੇਚਤੇ।
ਲੈ ਵੀ ਨੱਕ ਨਕੌਲਾ ਚੰਗਾ ਤੇ ਬਾਈ ਕੰਨ ਕੁੰਨ ਦੇ ਸਕਦੇ, ਸਿੰਗ ਦੇ ਸਕਦੇ, ਚੰਗੀ ਬੱਕਰੀ ਹੈਗੀ। ਹਾਈਟ ਹੈਗੀ ਹੈਗੀ ਸਾਢੇ ਛੱਤੀ ਸੈਂਤੀ ਇੰਚ ਦੀ ਹਾਈਟ ਆ ਨਾ। ਕੀ ਮੰਗਿਆ ਇਹਦਾ ਬਾਈ?
ਇਹ ਵੀ ਬਾਈ ਦੀ ਦੇ ਦਾਂਗੇ।
ਲੈ ਵੀ ਇਹ ਵੀ ਬਾਈ ਹਜ਼ਾਰ ਰੁਪਏ ਦੀ ਬਣ ਜੂਗੀ। ਹੋਰ ਲਿਆ ਮਿੱਤਰਾ, ਕਿਹੜੀ ਰਹਿ ਗਈ? ਲੈ ਵੀ ਇੱਕ ਇਹ ਆ ਗਈ ਲਾਲ ਡੱਬੀ। ਇਹ ਬਾਈ ਦੱਸ ਇਹਦੇ ਬਾਰੇ।
ਇਹ ਵੀ ਬੱਕਰੀ ਲਵੀ ਲੱਗੀ ਹੋਈ ਹੈ ਵੀਰੇ ਸੂਣ ਦੇ।
ਅੱਛਾ, ਲੈ ਵੀ ਗੱਭਣ ਆ ਪੂਰੀ ਇਹ ਵੀ, ਚਾਰ ਸਾਢੇ ਚਾਰ ਮਹੀਨੇ ਦੀ ਗੱਭਣ ਹੋਣੀ ਆ ਨਾ ਇਹ ਵੀ।
ਹਾਂ ਹਾਂ ਜੀ ਹਾਂ।
ਲੈ ਵੀ ਕਿੰਨੇ ਸੂਏ ਆ ਬਈ ਇਹ?
ਇਹ ਹਜੇ ਦੂਜੇ ਸੂਏ ਸੂਣਾ ਹੀ ਇਹਨੇ, ਨਵੀਂ ਆ, ਇਹ ਸਿੱਗੀ ਹੋਈ ਆ ਹਜੇ।
ਦੂਜੇ ਸੂਏ ਸੂਣ। ਕੱਦ ਇਹਦਾ ਮਨ ਲੱਗਦਾ ਪੈਂਤੀ ਕੁ ਇੰਚ ਦਾ, ਚੌਂਤੀ ਚੌਂਤੀ ਪੈਂਤੀ ਛੱਤੀ ਬਾ ਇੱਥੇ ਕੁ ਹਾਈਟ ਆ ਬਾਈ।
ਹਾਂ, ਪੈਂਤੀ ਛੱਤੀ ਕੁ ਹਾਈਟ ਹੈ ਬਸ ਇਹਦੀ। ਹਾਂ,
ਚੰਗੀ ਬੱਕਰੀ ਆ ਕੀ ਦੇਖ ਸਕਦੇ ਹੋਗੇ।
ਦੁੱਧੋਂ ਦੁੱਧੋਂ ਸਾਰਿਆਂ ਨਾਲੋਂ ਚੰਗੀ ਹੈਗੀ ਇਹ। ਹਾਂ, ਦੁੱਧ ਦੇ ਤਾਂ ਪੜਾਕੇ ਪਾਉਂਦੀਆਂ ਨਾ।
ਅੱਛਾ, ਕਿਵੇਂ ਕਿੰਨੇ ਪਟਾਕੇ ਪਾ ਜਾਂਦੀ ਐ?
ਇਹ ਸਾਢੇ ਚਾਰ ਲੀਟਰ ਦੇ ਮਾਰਦੀ ਆ ਸੂਈ, ਜੇ ਵੀ ਆਪਾਂ ਖੁਰਾਕ ਪਾਈਏ ਦੱਬ ਕੇ।
ਪੱਕੀ ਗੱਲ ਹੈਗੀ। ਇਹ ਨਿੱਕੀ ਜਿਹੀ ਬੱਕਰੀ ਲੈ ਵੀ ਸਾਢੇ ਚਾਰ ਕਿਲੋ ਦੁੱਧ ਕੱਢਦੀ ਆ ਬਾਈ ਕਹਿੰਦਾ ਵੀ ਖੁਰਾਕ ਦੇ ਉੱਤੇ ਨਾ।
ਹਾਂ, ਨੇ ਨਿੱਕੀ ਜਿਹੀ ਉਹ ਲਾ ਦੇ ਉਹੀ, ਦੁੱਧੋਂ ਚੰਗੀ ਹੈਗੀ।
ਹਾਂ ਠੀਕ ਆ। ਇਹ ਵੀ ਥਾਣ ਥੂਣ ਵਧੀਆ ਨੇ, ਦੇਖ ਸਕਦੇ ਹੋ। ਨੁਕਸ ਤਾਂ ਨਹੀਂ ਕੋਈ ਵੇਖਣਾ ਚ?
ਨਾ ਨਾ, ਨੁਕਸ ਜਮਾਂ ਵੀ ਵੀਰੇ, ਐਨ ਓਕੇ ਹੈਗੀ।
ਪੱਕੀ ਗੱਲ ਹੈਗੀ। ਕੀ ਮੰਗਿਆ ਇਹਦਾ ਫਿਰ?
ਇਹ ਵੀ ਓਨੇ ਦੀ ਦੇ ਦਾਂਗੇ ਬਾਈ, ਮਾੜਾ ਮੋਟਾ ਹੋਰ ਕਰ ਲਾਂਗੇ।
ਬਾਈ ਹਜ਼ਾਰ ਦੀ। ਲੈ ਵੀ ਇਹ ਵੀ ਬਣ ਜੂਗੀ ਇੱਕੀ ਉੱਕੀ ਹਜ਼ਾਰ ਦੀਆਂ, ਇੱਕੀ ਇੱਕੀ ਦੀ ਬਣ ਜੂਗੀ।
ਸੂਣ ਵਾਲੀ ਇਹਦਾ ਲਵੀ ਲੱਗੀ ਹੋਈ ਆ ਵੀਰੇ।
ਹੋਰ ਤਾਂ ਨਹੀਂ ਕੁਛ ਰਿਹਾ ਹੈਗਾ?
ਹਾਂ ਨਾ, ਬਸ ਆਹੀ ਪਸ਼ੂ ਲੈ ਕੇ ਆਏ ਸੀ, ਬਾਕੀ ਘਰੇ ਨੇ।
ਲੈ ਵੀ ਇਹ ਦੇਖ ਸਕਦੇ ਹੋ ਬਾਈ ਤੇ, ਤੇ ਬਾਕੀ ਹੋਰ ਹੁੰਦੇ ਨੇ ਘਰੇ ਜੇ ਕਿਸੇ ਨੇ ਹੋਰ ਲੈਣੇ ਹੋਣ।
ਹਾਂ ਹਾਂ ਘਰੇ ਬਾਈ ਹੈਗੇ ਨੇਗੇ।
ਠੀਕ ਹੈ ਜੀ, ਨੰਬਰ ਬੋਲ ਦੇ ਇੱਕ ਵਾਰ ਆਪਣਾ
ਇਕਿਆਸੀ ਨੌ ਸੌ ਅਠਾਹਠ ਇਕਤਾਲੀ ਸੱਤ ਸੌ ਅੱਠ ਬਾਈ, ਇਕਿਆਸੀ ਨੌ ਸੌ ਅਠਾਹਠ ਇਕਤਾਲੀ ਸੱਤ ਸੌ ਅੱਠ।
ਦੁਬਾਰਾ ਫਿਰ ਬੋਲੋ। ਲੈ ਵੀ ਮਿੱਤਰੋ, ਜੇ ਕਿਸੇ ਵੀ ਮੇਰੇ ਵੀਰ ਨੂੰ ਇਹਨਾਂ ਬੱਕਰੀਆਂ ਦੇ ਵਿੱਚ ਕੋਈ ਬੱਕਰੀ ਚਾਹੀਦੀ ਹੋਵੇ ਤਾਂ ਤੁਸੀਂ ਕਾਲ ਕਰਕੇ ਬਾਈ ਨਾਲ ਸੰਪਰਕ ਕਰਕੇ ਬੱਕਰੀ ਲੈ ਸਕਦੇ।
ਹਾਂ ਠੀਕ ਹੈ ਵੀਰੇ।
ਠੀਕ ਆ ਬਾਈ, ਧੰਨਵਾਦ।